ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ ਵਿੱਚ ਆਪਾਂ ਅੱਜ ਦੁਪਹਿਰ ਤੋਂ ਸ਼ਾਮਾਂ ਦੇ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿੰਨਾਂ ਇਲਾਕੇ 'ਚ ਨੂੰ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ ਤੇ ਕਿਹੜੇ ਇਲਾਕੇ 'ਚ ਅਲਰਟ ਜਾਰੀ ਹਨ ਹਾਲੇ ਵੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਦਾ, ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ। ਹੁਣ ਤੁਸੀਂ ਦੁਪਹਿਰ 2 ਵਜੇ ਪੰਜਾਬ ਦੀਆਂ ਲਾਈਵ ਸੈਟ ਤੇ ਵਿੱਚ ਦੇਖੋ, ਆਪਣੇ ਪੰਜਾਬ ਦੇ ਜਿਹੜੇ ਇੱਧਰਲੇ ਮਾਲਵੇ ਦੇ ਭਾਗ ਹੋ ਗਏ, ਆਪਣੇ ਥੋੜ੍ਹੇ ਬਹੁਤ ਆਪਣੇ ਜਿਹੜੇ ਆਹ ਵਾਲੇ ਭਾਗ ਮਾਲਵੇ ਦੇ ਸਰਹੱਦੀ ਭਾਗ ਹੋ ਗਏ, ਇਹਨਾਂ ਵਿੱਚ ਥੋੜ੍ਹੀ ਬੱਦਲਵਾਈ ਸਾਫ਼ ਹੋਣੀ ਸ਼ੁਰੂ ਹੋ ਚੁੱਕੀ ਹੈ। ਹੁਣ ਸਿਸਟਮ ਗਾਂਹ ਨੂੰ ਪਹਾੜਾਂ ਨੂੰ ਕੂਚ ਕਰਦਾ ਜਾ ਰਿਹਾ, ਪਰ ਹਾਲੇ ਵੀ ਆਪਣੇ ਮਾਝੇ ਦੁਆਬੇ ਦੇ ਭਾਗ, ਜਿਹੜੇ ਆਪਣੇ ਮੱਧ ਭਾਗ ਹੋਏ, ਜਿਹੜੇ ਮਾਲਵੇ ਦੇ ਥੋੜ੍ਹੇ ਇੱਧਰਲੇ ਭਾਗ ਹਨ, ਆਪਣੇ ਹਿਮਾਚਲ ਦੇ ਨਾਲ ਦੇ ਹੋ ਗਏ, ਹਰਿਆਣੇ ਦੇ ਨਾਲ ਦੇ ਹੋ ਗਏ, ਇਹਨਾਂ ਵਿੱਚ ਹਾਲੇ ਪੂਰੀ ਸੰਘਣੀ ਬੱਦਲਵਾਈ ਬਣੀ ਹੋਈ ਹੈ। ਇਲਾਕੇ 'ਚ ਹਾਲੇ ਆਉਂਦੇ 2-3 ਘੰਟੇ ਵਿੱਚ ਮੌਸਮ ਦੀ ਇੱਦਾਂ ਹੀ ਗਤੀਵਿਧੀਆਂ ਬਣੀਆਂ ਰਹਿਣਗੀਆਂ, ਬੱਦਲਵਾਈ ਦਾ ਆਉਣ ਜਾਣ ਲੱਗਿਆ ਰਹੂਗਾ, ਮੀਂਹ ਕਣੀ ਦਾ ਅਸਰ ਇੱਦਾਂ ਹੀ ਬਰਕਰਾਰ ਰਹਿਣਗੇ। ਬਾਕੀ ਆਪਣੇ ਦੁਆਬੇ ਦੇ ਵੀ ਕਾਫੀ ਇਲਾਕੇ ਜ਼ਿਆਦਾਤਰ ਬੱਦਲਵਾਈ ਦੇ ਹੇਠ ਰਹਿਣਗੇ ਹਾਲੇ 4-5 ਵਜੇ ਤਾਈਂ, ਤੁਸੀਂ ਦੇਖ ਸਕਦੇ ਹੋ। ਬਾਕੀ ਜਦੋਂ 4:30 ਵਜੇ ਦਾ ਰੇਨਫੋਲ ਡਾਟਾ ਤੁਸੀਂ ਦੇਖ ਸਕਦੇ ਹੋ, 4:30 ਵਜੇ ਆਪਣੇ ਮਾਝੇ ਦੇ ਦੁਆਬੇ ਦੇ ਥੋੜ੍ਹੇ ਭਾਗਾਂ 'ਚ ਮੀਂਹ ਦੇਖਣ ਨੂੰ ਮਿਲ ਰਿਹਾ, ਤੁਸੀਂ ਦੱਸੋ ਆਹ ਵੀ ਰੇਨਫੋਲ ਡਾਟਾ ਹੈ। ਹਾਲੇ ਆਪਣੇ 5-6 ਵਜੇ ਦੇ ਕਰੀਬ ਤਾਈਂ ਇਹ ਸਿਸਟਮ ਬਰਕਰਾਰ ਰਹੂਗਾ ਪੰਜਾਬ ਵਿੱਚ ਤੇ ਗਰਜ ਚਮਕ ਨਾਲ ਆਪਣੇ ਹਲਕਾ ਦਰਮਿਆਨਾ ਮੀਂਹ ਹਾਲੇ ਵੀ ਦੇ ਕੇ ਜਾ ਸਕਦਾ ਸਿਸਟਮ। ਬਾਕੀ ਇਹ ਸਿਸਟਮ ਹੁਣ ਹੌਲੀ ਹੌਲੀ ਪੰਜਾਬ ਪਹਾੜਾਂ ਨੂੰ ਕ੍ਰੋਸ ਕਰਦਾ ਜਾ ਰਿਹਾ, ਜੋ ਕਿ ਇਹ 7-8 ਵਜੇ ਦੇ ਕਰੀਬ ਕ੍ਰੋਸ ਕਰ ਜੂਗਾ ਪੰਜਾਬ 'ਚ। ਬਾਕੀ ਰਾਤ ਦੀ ਵੀਡੀਓ 'ਚ ਮੈਂ ਦੱਸ ਦੇਵਾਂਗਾ ਚੰਗੀ ਤਰ੍ਹਾਂ। ਬਾਕੀ ਆਪਾਂ ਕੁੱਲ ਮਿਲਾ ਕੇ ਕਰੀ ਆਪਣੇ ਮਾਲਵੇ ਥੋੜ੍ਹੇ ਭਾਗ ਜਿਹੜੇ ਇਹ ਹੁਣ ਸਾਫ਼ ਹੋਣੇ ਸ਼ੁਰੂ ਹੋ ਚੁੱਕੇ ਹਨ, ਪਿੱਛੋਂ ਵੀ ਸਾਫ਼ ਹੋਣ ਲੱਗ ਪੂਗੇ ਹੌਲੀ ਹੌਲੀ ਭਾਗ। ਆਪਣੇ ਮਾਝੇ ਦੁਆਬੇ ਦੇ ਹੋ ਗਏ, ਜਿਹੜੇ ਇੱਧਰ ਹਰਿਆਣਾ ਦੇ ਲਾਗੇ ਮਾਲਵੇ ਦੇ ਸਰਹੱਦੀ ਭਾਗ ਹੋ ਗਏ, ਤੇ ਆਪਣੇ ਦੁਆਬੇ ਦੇ ਵੀ ਜਿਹੜੇ ਸਰਹੱਦੀ ਭਾਗ ਹੋ ਗਏ ਆਪਣੇ ਨਾਲ ਲੱਗਦੇ ਹਿਮਾਚਲ ਹਰਿਆਣੇ ਦੇ, ਇਹਨਾਂ ਵਿੱਚ ਹਾਲੇ ਬਰਕਰਾਰ ਰਹੂਗੀ ਬੱਦਲਵਾਈ 7-8 ਵਜੇ ਦੇ ਕਰੀਬ। ਇਹਨਾਂ ਇਲਾਕੇ 7-8 ਵਜੇ ਤਾਈਂ ਮੀਂਹ ਦੀਆਂ ਕਾਰਵਾਈਆਂ ਇੱਦਾਂ ਜਾਰੀ ਰਹਿਣਗੀਆਂ, ਹਲਕਾ ਦਰਮਿਆਨਾ, ਥੋੜ੍ਹੇ ਬਹੁਤੇ ਇਲਾਕੇ 'ਚ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਹਵਾ ਵੀ ਚੱਲ ਸਕਦੀ ਹੈ ਤੇਜ਼। ਬਾਕੀ ਅੱਜ ਦੀ ਵਿੱਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿੱਦਾਂ ਹੀ ਕਿ ਮੌਸਮ ਵਿਭਾਗ ਵੱਲੋਂ ਨਵੀਂ ਰਿਪੋਰਟ ਆਊਗੀ, ਮੀਂਹ ਕਿਹੜੇ ਰਾਤ ਨੂੰ ਵੱਧਦੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਅੱਜ ਦੀ ਵੀਡੀਓ 'ਚ ਨਹੀਂ, ਧੰਨਵਾਦ।